Moga ਨੇੜਲੇ ਪਿੰਡ ਰੌਂਤਾ ਸਥਿਤ ਦਸ਼ਮੇਸ਼ ਪਬਲਿਕ ਸਕੂਲ ਵਿੱਚ ਅੱਜ ਬੱਚਿਆਂ ਨੇ punjabi ਦਿਵਸ ਦਰਸਾਉਂਦਾ Giddha ਭੰਗੜਾ ਪਾ ਕੇ ਮਨਾਇਆ ਤੀਆਂ ਦਾ ਤਿਉਹਾਰ। ਇਸ ਮੌਕੇ ਤੇ ਗੱਲਬਾਤ ਕਰਦਿਆਂ ਸਕੂਲ ਪ੍ਰਿੰਸੀਪਲ ਵੀਨਾ ਅਰੋੜਾ ਨੇ ਕਿਹਾ ਹੈ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਪੁਰਾਤਨ ਤਿਉਹਾਰਾਂ ਸੰਬੰਧੀ ਵੀ ਜਾਣੂ ਕਰਵਾਉਣਾ ਸਮੇਂ ਦੀ ਮੁੱਖ ਲੋੜ ਹੈ, ਕਿਉਂਕਿ ਕੰਪਿਊਟਰੀ ਤੇ ਮੋਬਾਈਲੀ ਜੱਬ ਆਉਣ ਕਾਰਨ ਜ਼ਿਆਦਾਤਰ ਬੱਚੇ ਘਰਾਂ ਤੋਂ ਬਾਹਰ ਨਹੀਂ ਜਾਂਦੇ, ਜਿਸ ਵਜ੍ਹਾ ਨਾਲ ਸਾਡੇ ਪੁਰਾਤਨ ਤਿਉਹਾਰ ਅਲੋਪ ਹੋ ਰਹੇ ਨੇ। ਅਜਿਹੇ ਤਿਉਹਾਰਾਂ ਨੂੰ ਜ਼ਿੰਦਾ ਰੱਖਣ ਦੇ ਲਈ ਸਾਨੂੰ ਵੱਧ ਚੜ੍ਹ ਕੇ ਅਜਿਹੇ ਸਮਾਗਮ ਕਰਵਾਉਣੇ ਜ਼ਰੂਰ ਚਾਹੀਦੇ ਨੇ।
ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਇਸ ਵਿੱਚ ਪੇਕਿਆਂ ਤੋਂ ਕੁੜੀਆਂ ਆਉਂਦੀਆਂ ਨੇ। ਇਹਨਾਂ ਦਿਨਾਂ ਦੇ ਵਿੱਚ ਕੁੜੀਆਂ ਨੂੰ ਆਪਸ ਵਿੱਚ ਮਿਲਣ ਦਾ ਚਾਅ ਹੁੰਦਾ ਹੈ। ਇਸ ਕਰਕੇ ਮੈਨੂੰ ਬਹੁਤ ਸ਼ੌਂਕ ਹੈ ਕਿ ਛੋਟੀਆਂ ਛੋਟੀਆਂ ਕੁੜੀਆਂ ਨੂੰ ਵੀ ਪਤਾ ਲੱਗੇ ਵੀ ਤੀਆਂ ਕੀ ਚੀਜ਼ ਨੇ। ਕੁੜੀਆਂ ਨੂੰ Giddha ਸਿਖਾਇਆ ਜਾਂਦਾ ਹੈ, ਭੰਗੜਾ ਪਾਇਆ ਜਾਂਦਾ। ਉਹਨਾਂ ਨੂੰ ਆਪਣੇ ਜਿਹੜੇ ਜਜ਼ਬਾਤ ਹੁੰਦੇ ਨੇ ਖੁੱਲ੍ਹ ਕੇ ਪ੍ਰਗਟ ਕਰਨ ਦਾ ਸ਼ੌਂਕ ਹੁੰਦਾ ਉਹਨਾਂ ਵਿੱਚ। ਉਹ ਤੀਆਂ ਵਿੱਚ ਆਪਣੇ ਸੱਸਾਂ ਦੇ, ਜਠਾਣੀਆਂ ਦੇ, ਦਰਾਣੀਆਂ ਦੇ, ਸਾਰਿਆਂ ਦੇ ਆਪਣੇ ਜੋ ਵੀ ਆਪਦੇ ਜਜ਼ਬਾਤ ਹੁੰਦੇ ਨੇ ਪੇਸ਼ ਕਰਦੀਆਂ ਨੇ।
ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੀ ਪੀੜ੍ਹੀ ਨੂੰ?
ਅੱਜ ਕੱਲ੍ਹ ਦੀ ਕੁੜੀ ਨੂੰ ਮੇਰੇ ਹਿਸਾਬ ਤਾਂ ਮੋਬਾਈਲਾਂ ਤੋਂ ਬਚਾਉਣ ਲਈ ਇਹ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਬੱਚਿਆਂ ਨੂੰ ਕੁਛ ਟਾਈਮ ਸ਼ਾਮ ਨੂੰ ਭੰਗੜਾ, Giddha, ਕੁਛ ਇਸ ਤਰ੍ਹਾਂ ਦੀਆਂ ਗੱਲਾਂ ਸਿਖਾਵਾਂਗੇ ਤਾਂ ਮੇਰੇ ਹਿਸਾਬ ਨਾਲ ਜਿਵੇਂ ਅੱਜ ਕੱਲ੍ਹ ਦੇ ਬੱਚੇ ਮੋਬਾਈਲ ਦਾ ਨਸ਼ਾ ਕਰਨ ਲੱਗ ਗਏ ਨੇ, ਮੋਬਾਈਲ ਤੋਂ ਬਚ ਕੇ ਇਹਨਾਂ ਕੰਮਾਂ ਵੱਲ ਜਾ ਕੇ ਨਾਲੇ ਤਾਂ ਉਹਨਾਂ ਦੀ ਸਰੀਰਕ ਵਿਕਾਸ ਹੋਏਗਾ, ਨਾਲੇ ਉਹਨਾਂ ਦਾ ਮਾਨਸਿਕ ਵਿਕਾਸ ਹੋਏਗਾ।
ਕੀ ਕਹਿਣਾ ਚਾਹੋਗੇ, ਇਸ ਉਮਰ ਦੇ ਵਿੱਚ ਵੀ ਤੁਸੀਂ ਆਪਦੇ ਆਪ ਨੂੰ ਬੱਚਿਆਂ ਵਾਂਗੂ ਪੇਸ਼ ਕੀਤਾ ਇਸ ਸਾਰਿਆਂ ਦੇ ਸਾਹਮਣੇ?
ਮੈਨੂੰ ਬਹੁਤ ਸ਼ੌਂਕ ਇਹਨਾਂ ਗੱਲਾਂ ਦਾ। ਮੈਨੂੰ ਉਮਰ ਦੇ ਦਾ ਕੋਈ ਉਹ ਨਹੀਂ ਹੈਗਾ। ਮੈਨੂੰ ਐਂ ਹੁੰਦਾ ਮੈਂ ਵੀ ਜੇ ਬੱਚੇ ਨੇ ਛੋਟੇ ਤਾਂ ਬੱਚਿਆਂ ਵਰਗੀ ਬਣ ਜਾਂਦੀ ਹਾਂ, ਜੇ ਬੁੱਢੇ ਨੇ ਤਾਂ ਬੁੱਢਿਆਂ ਵਰਗੀ ਬਣ ਜਾਂਦੀ ਹਾਂ, ਜੇ ਕੋਈ ਜਵਾਨ ਹੈ ਤਾਂ ਜਵਾਨਾਂ ਤਰ੍ਹਾਂ ਬਣ ਜਾਂਦੀ ਹਾਂ।
ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਦੇਖ ਕੇ ਬੱਚਿਆਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ?
ਹਾਂਜੀ, ਲੈਂਦੇ ਨੇ। ਮੇਰੇ ਕੋਲ ਜੋ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਮੈਂ ਹਮੇਸ਼ਾ ਇਹਨਾਂ ਸਭ ਤੋਂ ਜ਼ਿਆਦਾ ਮੇਰਾ ਮਕਸਦ ਇਹ ਹੈ ਵੀ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਕਰਨਾ। ਮੈਂ 10 ਦਿਨ ਪਹਿਲਾਂ, 15 ਦਿਨ ਪਹਿਲਾਂ ਤਾਂ ਹੀ ਪ੍ਰੈਕਟਿਸ ਕਰਾਉਂਦੀ ਹਾਂ ਤਾਂ ਕਿ ਬੱਚੇ ਘਰੇ ਜਾ ਕੇ ਵੀ ਜੇ ਇਹ ਕਰਨਗੇ ਤਾਂ ਉਹ ਮੋਬਾਈਲ ਨੂੰ ਛੱਡਣਗੇ।
ਕਿਸ ਤਰੀਕੇ ਨਾਲ ਤੀਜ ਦਾ ਤਿਉਹਾਰ ਤੁਸੀਂ ਅੱਜ ਮਨਾਇਆ?
ਮੈਨੂੰ ਬਹੁਤ ਚੰਗਾ ਲੱਗਿਆ ਜਦੋਂ ਇੰਨੀ ਗਰਮੀ ਹੁੰਦੇ ਵੀ ਪਰਮਾਤਮਾ ਨੂੰ ਇਹ ਸਾਡੇ 'ਤੇ, ਇਹਨਾਂ ਕੰਨਿਆਂ 'ਤੇ, ਇਹਨਾਂ ਬੱਚਿਆਂ 'ਤੇ, ਛੋਟੀਆਂ ਛੋਟੀਆਂ ਕੁੜੀਆਂ 'ਤੇ ਮਿਹਰ ਕੀਤੀ ਅਤੇ ਉਹ ਤਾਂ ਆਪਦਾ ਰਿਮਝਿਮ ਉਹਨੇ ਤਾਂ ਬਰਸਿਆ ਹੈ।
ਆਉਣ ਵਾਲੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਹ ਸੱਭਿਆਚਾਰ ਨੂੰ ਦੇਖਦੇ ਹੋਏ?
ਮੈਂ ਕਹਿੰਦੀ ਆਉਣ ਵਾਲੀ ਪੀੜ੍ਹੀ ਜੋ ਵੀ, ਪਹਿਲਾਂ ਮੈਂ ਹਰੇਕ ਮਾਂ ਨੂੰ ਇਹ ਸੰਦੇਸ਼ ਜ਼ਰੂਰ ਦੇਣੀ ਆ, ਉਹ ਆਪਦੇ ਬੱਚੇ ਨੂੰ ਹਰੇਕ ਲੈਵਲ 'ਤੇ ਅੱਗੇ ਲੈ ਕੇ ਜਾਵੇ। ਕਿਸੇ ਗੱਲ 'ਤੇ ਇਹ ਨਹੀਂ ਵੀ ਬੱਚਾ ਜੇ Giddha ਪਾਉਣ ਲੱਗ ਗਿਆ ਜਾਂ ਭੰਗੜਾ ਪਾਉਣ ਲੱਗ ਗਿਆ ਜਾਂ ਬੱਚਾ ਅੱਡੀ ਮਾਰਨ ਲੱਗ ਗਿਆ ਤਾਂ ਵਿਗੜਦਾ ਹੈ। ਬੱਚਾ ਵਿਗੜਦਾ ਨਹੀਂ, ਬੱਚਾ ਹੋਰ ਬੁਰੇ ਨਸ਼ਿਆਂ ਤੋਂ ਬਚਦਾ।
ਕੀ ਨਾਮ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਮਨਦੀਪ ਕੌਰ। ਅਸੀਂ ਪਿੰਡ ਰੌਂਤਾ ਦਸ਼ਮੇਸ਼ ਪਬਲਿਕ ਸਕੂਲ ਅਤੇ ਟੱਚ ਸਕਾਈ ਇੰਸਟੀਟਿਊਟ ਦੀਆਂ ਵਿਦਿਆਰਥਣਾਂ ਹਾਂ ਅਤੇ ਅਸੀਂ ਅੱਜ ਤੀਆਂ ਦਾ ਤਿਉਹਾਰ ਬੜੇ ਹੀ ਚਾਵਾਂ ਨਾਲ ਮਨਾਇਆ। ਹਾਲਾਂਕਿ ਇੱਥੇ ਮੀਂਹ ਵਿੱਚ ਵੀ ਅਸੀਂ ਸਾਰੇ Giddha ਪਾਉਂਦੇ ਰਹੇ ਅਤੇ ਪੀਂਘਾਂ ਝੂਟਦੇ ਰਹੇ। ਸਾਡੇ ਨਾਲ ਸਾਡੇ ਪੇਰੈਂਟਸ ਵੀ ਆਏ, ਅਧਿਆਪਕਾਂ ਨੇ ਵੀ ਸਾਡੇ ਨਾਲ ਪੂਰਾ ਸਾਡੇ ਨਾਲ ਸਹਿਯੋਗ ਦਿੱਤਾ। ਉਹਨਾਂ ਨੇ ਵੀ ਤੀਆਂ ਦਾ ਤਿਉਹਾਰ ਸਾਡੇ ਨਾਲ ਪੂਰਾ ਵਧੀਆ ਤਰੀਕੇ ਨਾਲ ਮਨਾਇਆ। ਅਸੀਂ 3-4 ਦਿਨਾਂ ਤੋਂ ਇਹ ਤਿਉਹਾਰ ਦੀ ਤਿਆਰੀ ਕਰ ਰਹੇ ਸਨ, ਪਰ ਅਸੀਂ ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਨਾਲ ਇਹ ਤਿਉਹਾਰ ਜਿਹੜਾ ਅੱਜ ਮਨਾਇਆ ਹੈਗਾ। ਅਤੇ ਇੱਕ ਖੁਸ਼ੀ ਦੀ ਹੋਰ ਗੱਲ ਕਿ ਮੀਂਹ ਪੈਣ ਕਰਕੇ ਅਸੀਂ ਇਸ ਤਿਉਹਾਰ ਨੂੰ ਹੋਰ ਵੀ ਜ਼ਿਆਦਾ ਇੰਜੋਏ ਕਰ ਸਕੇ ਅਤੇ ਅਸੀਂ ਖਾਣ ਪੀਣ ਨੂੰ ਵੀ ਵਾਧੂ ਖੁੱਲ੍ਹਾ ਖਾਧਾ ਪੀਤਾ। ਤੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਤਿਉਹਾਰ ਸਾਰਿਆਂ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਮਨਾਉਣਾ ਚਾਹੀਦਾ ਹੈ, ਜੋ ਕਿ ਸਾਉਣ ਦੇ ਮਹੀਨੇ ਵਿੱਚ ਇਹ ਬਹੁਤ ਹੀ ਸਪੈਸ਼ਲ ਤਿਉਹਾਰ, ਖਾਸ ਕਰਕੇ ਕੁੜੀਆਂ ਇਸ ਵਿੱਚ ਪਾਰਟੀਸਪੇਟ ਕਰਦੀਆਂ ਹਨ, ਸਜਦੀਆਂ ਹਨ। ਵਿਆਹੀਆਂ ਵੀਆਂ, ਕੁਆਰੀਆਂ, ਸਾਰੀਆਂ ਕੁੜੀਆਂ ਲਈ ਇਹ ਤਿਉਹਾਰ ਬਹੁਤ ਹੀ ਜ਼ਿਆਦਾ ਖੁਸ਼ੀ ਨਾਲ ਮਨਾਇਆ ਜਾਂਦਾ ਹੈ ਪੰਜਾਬ ਵਿੱਚ।
ਹਾਂਜੀ, ਤੀਆਂ ਦਾ ਤਿਉਹਾਰ ਮਨਾ ਕੇ ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਇੱਥੇ ਅੱਜ ਬਹੁਤ ਇੰਜੋਏ ਕੀਤਾ, ਬਾਰਿਸ਼ ਵੀ ਆਈ, ਸ਼ਾਇਦ ਰੱਬ ਵੀ ਬਹੁਤ ਖੁਸ਼ ਹੋਇਆ ਸਾਨੂੰ ਦੇਖ ਕੇ ਅਤੇ ਬਹੁਤ ਮਜ਼ਾ ਆਇਆ। ਮੈਨੂੰ ਮੇਰਾ ਬਚਪਨ ਯਾਦ ਆਇਆ, ਜਿਵੇਂ ਅਸੀਂ ਛੋਟੇ ਹੁੰਦੇ ਨੱਚਦੇ ਸੀ, ਗਾਉਂਦੇ ਸੀ, ਪੀਂਘਾਂ ਝੂਟਦੇ ਸੀ, ਉਵੇਂ ਸਾਰਾ ਅਸੀਂ ਦੁਬਾਰਾ ਤੋਂ ਆਪਣਾ ਸਾਰਾ ਕਲਚਰ ਯਾਦ ਕੀਤਾ। ਬਹੁਤ ਵਧੀਆ ਲੱਗਿਆ, ਆਪਣੇ ਬੱਚਿਆਂ ਨੂੰ ਵੀ ਸਭ ਕੁਝ ਦਿਖਾਇਆ ਅਸੀਂ। ਬੇਸਿਕਲੀ ਅਸੀਂ ਬੈਲਜੀਅਮ ਤੋਂ ਹਾਂ, ਪਰ ਮੈਂ ਆਪਣੇ ਬੱਚਿਆਂ ਨੂੰ ਦਿਖਾਉਣਾ ਚਾਹੁੰਦੀ ਸੀ ਸਾਡਾ ਪੰਜਾਬ ਕਾਫੀ ਹੱਦ ਤੱਕ। ਮੈਂ ਉਹਨਾਂ ਨੂੰ ਅੱਜ ਇੰਟਰੋਡਿਊਸ ਕਰਾਇਆ, ਜਾਣਕਾਰੀ ਦਵਾਈ ਆਪਣੇ ਪੰਜਾਬ ਨਾਲ। ਅਤੇ ਮੇਨ ਚੀਜ਼ ਜਿਹੜੀ ਅਸੀਂ ਆਪਣੇ ਅੱਜ ਦੇ ਪਰਿਆਵਰਨ ਨੂੰ ਦੇਖਦੇ ਹੋਏ ਕਿ ਕਿਸ ਤਰ੍ਹਾਂ ਸਾਡੇ ਦੇਸ਼ 'ਚੋਂ ਰੁੱਖ ਖਤਮ ਹੁੰਦੇ ਜਾ ਰਹੇ ਆ, ਇਸ ਨੂੰ ਅਸੀਂ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਸਭ ਨੇ, ਬੱਚਿਆਂ ਨੇ ਅੱਜ ਇੱਕ ਇੱਕ ਰੁੱਖ ਲਗਾਇਆ। ਅਤੇ ਸਭ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਦੇਸ਼ ਦੀ ਖੁਸ਼ਹਾਲੀ ਲਈ, ਚੰਗੀ ਹਵਾ ਲਈ, ਪ੍ਰਦੂਸ਼ਣ ਨੂੰ ਦੂਰ ਕਰਨ ਲਈ ਤੁਸੀਂ ਰੁੱਖ ਲਗਾਓ। ਅਤੇ ਬਸ ਇਸ ਦੇ ਨਾਲ ਹੀ ਅਸੀਂ ਸਭ ਨੂੰ ਹੈਪੀ ਤੀਆਂ ਕਹਿਣਾ ਚਾਹੁੰਦੇ ਹਾਂ। Happy Sawan, thank you very much.
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਵੀਰ ਕੌਰ ਹੈ।
ਮਨਵੀਰ ਜੀ, ਜੋ ਜਾਣਕਾਰੀ ਆਈ, ਤੀਜ ਦਾ ਤਿਉਹਾਰ ਮਨਾਇਆ ਹੈ। ਕੀ ਕਹਿਣਾ ਚਾਹੋਗੇ ਇਸ ਖੁਸ਼ੀ ਦੇ ਮਾਹੌਲ ਤੇ?
ਅਸੀਂ ਦਸ਼ਮੇਸ਼ ਪਬਲਿਕ ਸਕੂਲ ਤੇ ਟੱਚ ਸਕਾਈ ਆਈਲੈਟਸ ਇੰਸਟੀਚਿਊਟ ਦੀਆਂ ਵਿਦਿਆਰਥਣਾਂ ਹਾਂ। ਇਹ ਤਿਉਹਾਰ ਸਾਉਣ ਮਹੀਨੇ ਵਿੱਚ ਬੁੱਢੀਆਂ Giddha ਪਾਉਂਦੀਆਂ ਹਨ ਅਤੇ ਪੀਂਘਾਂ ਝੂਟਦੀਆਂ ਹਨ। ਇਹ ਤਿਉਹਾਰ ਪੰਜਾਬ ਵਿੱਚ ਬੜਾ ਹੀ ਮਹੱਤਵਪੂਰਨ ਤਿਉਹਾਰ ਮੰਨਿਆ ਜਾਂਦਾ ਹੈ।
ਤੁਸੀਂ ਅੱਜ ਕਿੱਦਾਂ ਖੁਸ਼ੀ ਜ਼ਾਹਰ ਕੀਤੀ?
ਅਸੀਂ Giddha ਪਾਇਆ, ਇੱਥੋਂ ਤੱਕ ਕਿ ਮੀਂਹ ਦੇ ਵਿੱਚ ਵੀ ਕੁੜੀਆਂ ਨੇ ਪੀਂਘਾਂ ਝੂਟੀਆਂ, ਘੱਗਰੇ ਪਾਏ, ਟਿੱਕੇ ਸਜਾਏ, ਕਿਉਂਕਿ ਇਹ ਸ਼ਿੰਗਾਰ ਪੰਜਾਬ ਵਿੱਚ ਸਾਉਣ ਦੇ ਮਹੀਨੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਮੰਨਿਆ ਜਾਂਦਾ ਹੈ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਅੱਜ ਕੱਲ੍ਹ ਨਸ਼ੇ ਦੇ ਨਾਲ ਗਰਕਦੀ ਜਾ ਰਹੀ ਹੈ?
ਮੈਂ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੂੰਗੀ ਕਿ ਨਸ਼ਾ ਕਰਨ ਦੇ ਬਾਵਜੂਦ ਤੁਸੀਂ ਆਪਣਾ ਜਿਹੜਾ ਨਸ਼ੇ 'ਤੇ ਪੈਸਾ ਵੇਸਟ ਕਰਦੇ ਹੋ, ਉਹ ਪੰਜਾਬ ਦੇ ਤਿਉਹਾਰਾਂ 'ਤੇ ਪੈਸਾ ਵੇਸਟ ਕਰੋ, ਜਿਸ ਨਾਲ ਕਿ ਆਪਾਂ ਆਪਦੇ ਕਲਚਰ ਨੂੰ ਬਚਾ ਸਕੀਏ।
ਧੀਆਂ ਬਾਰੇ ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਮਾਹੌਲ ਵਿੱਚ? ਧੀਆਂ ਮੁੰਡਿਆਂ ਦੇ ਬਰੋਬਰ ਹੈ ਜਾਂ ਨਹੀਂ?
ਤੀਆਂ ਮੁੰਡੇ ਵੀ ਬਣਾ ਸਕਦੇ ਆ ਤੀਆਂ।